ਮਹਾਵੀਰ ਜੀ ਆ ਗਏ ਮਾਤਾ ਸੀਤਾ ਨੂੰ ਲੈ ਕੇ। ਸੋ ਬੇਨਤੀ, ਆਪਣੇ ਆਪਣੇ ਘਰ ਜਾਓ, ਖੁਸ਼ੀਆਂ ਮਨਾਓ, ਦੀਵੇ ਜਗਾਓ, ਪਟਾਕੇ ਚਲਾਓ। ਬੋਲ ਸਾਚੇ ਦਰਬਾਰ ਕੀ ਜੈ। ਹੁਣ ਆਰਤੀ ਹੋਣੀ ਹੈ ਜੀ।
ਹੁਣ ਰਾਖਾ ਤੇ ਆਰਤੀ ਹੋਵੇਗੀ। ਪੁਤਲਿਆਂ ਨੂੰ ਤੋਂ ਬਾਅਦ
ਇੱਕ ਲੱਖ ਬੂੰਦ ਸਵਾ ਲੱਖ ਰਾਤੀ ਰਾਮ ਦੇ ਘਰ ਮੇ ਦੀਆ ਨਾ ਬਾਤੀ।
ਹਾਂਜੀ, ਮਹਾਵੀਰ ਜੀ ਨੇ ਸੀਤਾ ਮਾਤਾ ਨੂੰ ਆਪਣੇ ਪ੍ਰਣਾਮ ਕਰਕੇ ਕੰਧਿਆਂ ਤੇ ਚੁੱਕ ਲਿਆ ਤੇ ਜਾਨਕੀ ਮਾਤਾ ਲੈ ਕੇ ਕਹਿੰਦੇ ਨੇ ਆ ਰਹੇ ਨੇ। ਮਹਾਵੀਰ ਜੀ, ਇਹ ਦ੍ਰਿਸ਼ ਹੈ ਜੋ ਇਹ ਦੇਵੀ ਦੇਵਤੇ ਦੇ ਤੁਸੀਂ ਵੀ ਝਾਕੀ ਦਾ ਕੰਮ ਹੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਸਿਆਪਤੀ ਰਾਮਚੰਦਰ। ਇਸ ਛਵੀ ਦੇ ਆਨੰਦ ਮਾਣੋ। ਇਸ ਨੂੰ ਦੇਵੀ ਦੇਵਤੇ ਵੀ ਤਰਸ ਗਏ। ਮਹਾਵੀਰ ਜੀ ਨੂੰ ਪ੍ਰਕਾਸ਼ ਕੀਤਾ। ਜੋ ਸੂਰਜ ਦੀਆਂ ਕਿਰਨਾਂ ਦੇ ਸਮਾਨ ਸਾਡੇ ਹਿਰਦੇ ਵਿੱਚ ਸਦਾ ਪ੍ਰਕਾਸ਼ ਕਰਦੇ ਰਹਿਣਗੇ, ਪ੍ਰਕਾਸ਼ ਕਰਦੇ ਰਹਿਣਗੇ। ਦੇਖੋ ਮਹਾਵੀਰ ਜੀ ਜਾਨਕੀ ਮਾਤਾ ਜੀ ਨੂੰ ਆਪਣੇ